ਤੁਸੀਂ ਦੇਖ ਸਕਦੇ ਆ ਕਿ ਜ਼ੀਰੋਧਾ ਦਾ ਟਰਮੀਨਲ ਮੈਂ ਓਪਨ ਕੀਤਾ ਹੋਇਆ ਪਹਿਲਾਂ ਤੋਂ ਹੀ ਤੇ ਮਾਰਕੀਟ ਸਾਡੀ ਚੱਲ ਰਹੀ ਹੈ। ਅਸੀਂ ਹੁਣ ਕਿਸੇ ਵੀ ਸਟਾਕ ਨੂੰ ਸੈੱਲ ਕਰਨ ਤੋਂ ਪਹਿਲਾਂ ਇੱਕ ਤਰ੍ਹਾਂ ਦਾ ਅਸੀਂ ਚਾਰਟ ਪੈਟਰਨ ਲੱਭਾਂਗੇ, ਜਿਹਦੇ ਅਸੀਂ ਪ੍ਰੋਪਰ ਪ੍ਰੋਸੈਸ ਨਾਲ ਤੁਹਾਨੂੰ ਸਟਾਕ ਨੂੰ ਮੈਂ ਸੈੱਲ ਕਰਕੇ ਦਿਖਾ ਸਕਾਂ, ਕਿਉਂਕਿ ਦਿਖਾਉਣ ਲਈ ਤਾਂ ਮੈਂ ਕਿਸੇ ਵੀ ਸਟਾਕ ਨੂੰ ਸੈੱਲ ਕਰਕੇ ਦਿਖਾ ਸਕਦਾ ਹਾਂ, ਪਰ ਨਹੀਂ, ਆਪਾਂ ਪੂਰੇ ਪ੍ਰੋਸੈਸ ਨੂੰ ਅਪਣਾਵਾਂਗੇ। ਪਹਿਲਾਂ ਆਪਾਂ ਸਟਾਕ ਲੱਭਾਂਗੇ ਜੇ ਜਿਸ ਦੇ ਵਿੱਚ ਅਸੀਂ ਸਟਾਕ ਨੂੰ ਸੈੱਲ ਕਰਨਾ ਹੈ। ਟਾਈਮ ਫਰੇਮ ਰੱਖਣਾ ਸੀ ਪੰਜ ਮਿੰਟ ਦਾ ਇੰਟਰਾਡੇ ਟਾਈਮ ਦੇ ਵਿੱਚ। ਹੁਣ ਦੇਖੋ, ਇਹ ਰਾਈਟਸ ਦਾ ਸਟਾਕ ਹੈਗਾ ਆ, ਇਹਦੀ ਇਹ ਸਪੋਰਟ ਬਣ ਰਹੀ ਹੈ। ਹੋ ਸਕਦਾ ਇੱਥੋਂ ਹੀ ਵਾਪਸ ਮੁੜ ਜਾਵੇ, ਹੋ ਸਕਦਾ ਇਹਨੂੰ ਤੋੜ ਕੇ ਆਪਣੇ ਓਪਨ ਜਿਹੜਾ ਹੈ ਇਹਦਾ ਪ੍ਰਾਈਸ ਹੈਗਾ ਉੱਥੇ ਤੱਕ ਆ ਜਾਵੇ। ਅਗਲਾ ਸਟਾਕ ਦੇਖਦੇ ਹਾਂ, ਅਦਾਨੀ ਐਂਟਰਟੇਨਮੈਂਟ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਅਦਾਨੀ ਐਂਟਰਟੇਨਮੈਂਟ ਦਾ ਸਟਾਕ ਆ, ਪਹਿਲਾਂ ਇਸਨੇ ਇਸ ਲਾਈਨ ਦੇ ਉੱਤੇ ਇੱਕ ਰੈਜ਼ਿਸਟੈਂਸ ਲਈ ਹੋਈ ਸੀ, ਇਸ ਪ੍ਰਾਈਸ ਦੇ ਉੱਤੇ। ਇਹ ਏਰੀਆ ਇਸ ਦਾ ਇੱਕ ਰੈਜ਼ਿਸਟੈਂਸ ਜ਼ੋਨ ਸੀਗਾ, ਜਿਸ ਦੇ ਉੱਤੇ ਆ ਕੇ ਇਹ ਸਟਾਕ ਹੇਠਾਂ ਨੂੰ ਡਿੱਗ ਰਿਹਾ ਸੀਗਾ। ਹੁਣ ਇਹਦਾ ਜਿਹੜਾ ਛੋਟੇ ਲੈਵਲ ਦੇ ਉੱਤੇ ਰੈਜ਼ਿਸਟੈਂਸ ਜਿਹੜੀ ਜ਼ੋਨ ਹੈਗੀ ਸੀ, ਆਹ ਬਣ ਗਈ ਆ। ਇਹਨੂੰ ਹੁਣ ਪਹਿਲਾਂ ਡੇਲੀ ਟਾਈਮ ਫਰੇਮ ਦੇ ਉੱਤੇ ਐਨਾਲਾਈਜ਼ ਕਰਦੇ ਹਾਂ ਤਾਂ ਕਿਆ ਬਣ ਰਿਹਾ ਚਾਰਟ ਪੈਟਰਨ। ਹੁਣ ਤੁਸੀਂ ਦੇਖ ਸਕਦੇ ਆ, ਇਹ ਵੀ ਜਿੱਥੇ ਸਹੀ ਇਹ ਮਾਰਕੀਟ ਦੇ ਵਿੱਚ ਪੈਨਿਕ ਆਇਆ ਸੀ ਅਦਾਨੀ ਦੇ ਸਟਾਕਾਂ ਦੇ ਵਿੱਚ, ਹੁਣ ਇਹੀ ਇਹਦਾ ਰੈਜ਼ਿਸਟੈਂਸ ਬਣ ਗਿਆ। ਪਿਛਲੀ ਵੀਡੀਓ ਦੇ ਮੈਂ ਤੁਹਾਨੂੰ ਦੱਸਿਆ ਸੀਗਾ ਨਾ ਵੀ ਜਿਹੜੀ ਸਾਡੀ ਪਹਿਲਾਂ ਸਪੋਰਟ ਹੁੰਦੀ ਆ ਉਹ ਰੈਜ਼ਿਸਟੈਂਸ ਦਾ ਕੰਮ ਕਰਦੀ ਹੈ ਤੇ ਜਿਹੜੀ ਰੈਜ਼ਿਸਟੈਂਸ ਹੁੰਦੀ ਆ ਉਹ ਸਾਡੀ ਸਪੋਰਟ ਦਾ ਕੰਮ ਕਰਦੀ ਆ। ਆਹ ਤੁਸੀਂ ਟ੍ਰੈਂਡ ਲਾਈਨ ਲੱਗੀ ਦੇਖ ਸਕਦੇ ਪਹਿਲਾਂ ਤੋਂ ਹੀ। ਹੁਣ ਇਸੇ ਲਾਈਨ ਦੇ ਏਰੀਆ ਦੇ ਉੱਤੇ ਆ ਕੇ ਇਹਨੇ ਰੈਜ਼ਿਸਟੈਂਸ ਦਾ ਕੰਮ ਕੀਤਾ ਹੋਇਆ ਹੈ। ਡਿਫਾਲਟ ਰੰਗ ਕਰਦੇ ਹਾਂ ਕਿ ਤਾਂ ਜੋ ਚਾਰਟ ਦੇਖਣ ਦੇ ਵਿੱਚ ਸਾਫ਼ ਜਿਹਾ ਨਜ਼ਰ ਆਵੇ।
ਹੁਣ ਮੈਂ ਤੁਹਾਨੂੰ ਅਦਾਨੀ ਇੰਟਰਟੇਨਮੈਂਟ ਦਾ ਜਿਹੜਾ ਸਟਾਕ ਹੈਗਾ ਸ਼ੋਰਟ ਕਰਕੇ ਦੱਸਾਂਗਾ। ਮੰਨ ਲਓ ਇਹ ਅਦਾਨੀ ਇੰਟਰਟੇਨਮੈਂਟ ਦਾ ਸ਼ੋਰਟ ਹੈਗਾ। ਜਦੋਂ ਕੋਈ ਸਟਾਕ ਉੱਪਰ ਨੂੰ ਜਾਂਦਾ ਹੈ ਤਾਂ ਅਸੀਂ ਬਾਈ ਬਟਨ ਕਲਿੱਕ ਕਰਦੇ ਹਾਂ। ਜਦੋਂ ਅਸੀਂ ਕਿਸੇ ਸਟਾਕ ਦੇ ਵਿੱਚੋਂ ਸੈੱਲ ਕਰਕੇ ਅਸੀਂ ਪੈਸੇ ਕਮਾਣੇ ਹੁੰਦੇ ਤਾਂ ਪਹਿਲਾਂ ਅਸੀਂ ਜਿਹੜਾ ਸੈੱਲ ਬਟਨ ਨੂੰ ਪ੍ਰੈਸ ਕਰਾਂਗੇ। ਇਹ ਸਟਾਕ ਜਿਹੜੇ ਸਾਡੇ ਇਕੁਇਟੀ ਦੇ ਵਿੱਚ ਆਪਾਂ ਦੋ ਤਿੰਨ ਚਾਰ swing trading ਦੇ ਵਾਂਗ ਅਸੀਂ ਹੋਲਡ ਨਹੀਂ ਕਰ ਸਕਦੇ। ਇਸ ਲਈ ਸਾਨੂੰ ਜਦੋਂ ਇੰਟਰਾਡੇ ਵਿੱਚ ਹੀ ਸ਼ੋਰਟ ਕਰਨਾ ਪੈਂਦਾ, ਅਸੀਂ ਇੰਟਰਾਡੇ ਐਮ I S ਨੂੰ ਕਲਿੱਕ ਕਰਾਂਗੇ, ਤਾਂ ਹੀ ਅਸੀਂ ਡਿੱਗਦੇ ਸਟਾਕ ਵਿੱਚ ਪੈਸਾ ਕਮਾ ਸਕਦੇ ਹਾਂ। ਚਲੋ ਮੈਂ ਹੁਣ ਤੁਹਾਨੂੰ ਦੱਸਣ ਲਈ ਇੱਕ ਛੋਟੀ ਕੁਆਂਟੀਟੀ ਲੈ ਲੈਂਦਾ ਹਾਂ ਤੀਹ ਸਟਾਕਾਂ ਦੀ। ਤੀਹ ਸਟਾਕਾਂ ਦੀ ਕੁਆਂਟੀਟੀ ਆ, ਪੰਦਰਾਂ ਹਜ਼ਾਰ ਦੀ ਕੁਆਂਟੀਟੀ ਆਈ ਆ ਜੀ। ਸਟਾਪ ਲੋਸ ਰੱਖਾਂਗੇ ਅਸੀਂ ਇਸੇ ਜਿਹੜੀ ਲਾਲ ਜਿਹੜੀ ਲਾਲ ਕੈਂਡਲ ਹੋਣਾ ਇਹਦਾ ਹੀ ਹਾਈ। ਹੁਣ ਅਸੀਂ ਟ੍ਰੇਡ ਮਾਰਨ ਲੱਗੇ ਆ short sell ਦੇ ਵਿੱਚ, ਮਾਰਕੀਟ ਤੇ ਮਾਰ ਦਿੰਦੇ ਆ। ਇਹ ਲਓ ਜੀ, ਆਰਡਰ ਸਾਡਾ ਐਗਜ਼ੀਕਿਊਟ ਹੋ ਗਿਆ ਆ। ਪੋਜੀਸ਼ਨ ਤੁਸੀਂ ਦੇਖ ਸਕਦੇ ਆ ਕਿ ਇਸ ਵੇਲੇ ਜਿਹੜਾ ਚੱਲ ਰਿਹਾ ਸਾਡਾ ਚੌਵੀ ਰੁਪਏ ਦਾ ਲੋਸ ਚੱਲ ਰਿਹਾ ਆ। ਹੁਣ ਜਿਹੜਾ ਅਸੀਂ ਸਟਾਪ ਲੋਸ ਰੱਖਣਾ ਆ ਉਹ ਕਿਵੇਂ ਡਿਸਾਈਡ ਕਰਨਾ ਆ? ਸਟਾਪ ਲੋਸ ਦੇ ਦੋ ਏਰੀਆ ਹੋ ਸਕਦੇ ਆ। ਜੇ ਤੁਸੀਂ ਅਗਰੈਸਿਵ ਪੋਜੀਸ਼ਨ ਲਈ ਆ ਬਹੁਤ ਜ਼ਿਆਦਾ ਹਾਈ, ਤਾਂ ਤੁਸੀਂ ਜਿਹੜੀ ਇਹ ਜਿਹੜੀ ਰੈੱਡ ਕੈਂਡਲ ਹੋਣਾ ਇਸ ਦਾ ਹਾਈ ਹੀ ਸਟਾਪ ਲੋਸ ਰੱਖਣਾ ਆ। ਜੇ ਤੁਸੀਂ ਜਿਹੜੀ ਕੁਆਂਟੀਟੀ ਆਪਣੇ ਹਿਸਾਬ ਨਾਲ ਲਈ ਹੈ, ਤੁਹਾਨੂੰ ਡਰ ਨਹੀਂ ਹੈਗਾ ਉਸ ਲੋਸ ਦਾ, ਤਾਂ ਤੁਸੀਂ ਲੋਸ ਜਿਹੜਾ ਏਰੀਆ ਹੈਗਾ ਸਟਾਪ ਲੋਸ ਇਸ ਏਰੀਆ ਦਾ ਲਿਖ ਰੱਖ ਦੇਣਾ ਆ। ਇਹ ਕਿੰਨਾ ਬਣਦਾ ਪ੍ਰਾਈਸ? ਪੱਚੀ ਸੌ ਤੇਈ। ਅਸੀਂ ਪੱਚੀ ਸੌ ਤੇਈ ਦਾ ਸਟਾਪ ਲੋਸ ਹੈ, ਅਸੀਂ ਇੱਥੇ ਆ ਕੇ ਇਹਨੂੰ ਸਿਸਟਮ ਤੇ ਵੀ ਲਾ ਸਕਦੇ ਹਾਂ। ਤੀਹ ਕੁਆਂਟੀਟੀ ਆ। ਇਹ ਅਸੀਂ ਜਿਹੜਾ ਪੁਆਇੰਟ ਹੈਗਾ ਐਸ ਐਲ ਵਾਲਾ, ਇਹਨੂੰ ਅਸੀਂ ਓਕੇ ਕਰਾਂਗੇ। ਪੱਚੀ ਬਾਈ ਤੇ ਅਸੀਂ ਪ੍ਰਾਈਸ ਲਾਵਾਂਗੇ ਇਸਦਾ, ਤਾਂ ਜੋ ਜੇ ਸਟਾਕ ਉੱਪਰ ਨੂੰ ਚਲਾ ਗਿਆ ਇਹ ਸਟਾਕ ਸਾਡਾ ਸਟਾਪ ਲੋਸ ਜਿਹੜਾ ਘੱਟ ਹੋ ਜਾਵੇ ਆਪਣੇ ਆਪ। ਠੀਕ ਹੈ ਨਾ, ਪ੍ਰਾਈਸ ਲਾਵਾਂਗੇ ਇਸਦਾ ਤੇਈ ਰੁਪਏ। ਨਹੀਂ ਚਲੋ ਇਹ ਵੀ ਆਪਾਂ ਬਾਈ ਹੀ ਲਾ ਦਿੰਦੇ ਹਾਂ।
ਇਹ ਅਸੀਂ ਹੁਣ ਸਕਰੀਨ ਦੇ ਸਿਸਟਮ ਦੇ ਉੱਤੇ ਆਪਾਂ ਸਟਾਪ ਲੋਸ ਲਾ ਦਿੱਤਾ। ਤਾਂ ਹੁਣ ਦੇਖੋ, ਸਾਨੂੰ ਜਿਹੜਾ ਜਦੋਂ ਵੀ ਆਹ ਜਿਹੜਾ ਸਟਾਕ ਵਾ ਸਾਡਾ ਸ਼ਾਰਟ ਹੋ ਰਿਹਾ ਆ, ਇਹਦੇ ਵਿੱਚ ਸਾਨੂੰ ਚੌਵੀ ਰੁਪਏ ਪ੍ਰੋਫਿਟ ਚੱਲ ਰਿਹਾ ਇਸ ਵੇਲੇ ਡਿੱਗਦੇ ਸਟਾਕ ਦੇ ਵਿੱਚ। ਕੁਆਂਟੀਟੀ ਸੈਲ ਕੀਤੀ ਹੋਈ ਆ। ਆਹ ਦੇਖੋ, ਮਾਈਨਸ ਤੀਹ ਆ ਰਿਹਾ। ਜੇ ਅਸੀਂ ਬਾਈ ਕੀਤੀ ਹੁੰਦੀ ਆ, ਇਹ ਸਾਡੀ ਜਿਹੜੀ ਕੁਆਂਟੀਟੀ ਹੈ ਗ੍ਰੀਨ ਕਲਰ ਦੇ ਵਿੱਚ ਹੋਣੀ ਸੀ ਕਿ ਅਸੀਂ ਬਾਈ ਕੀਤਾ ਹੋਇਆ। ਹੁਣ ਇਹ ਮਾਈਨਸ ਤੀਹ ਆ ਰਿਹਾ, ਮਤਲਬ ਕਿ ਅਸੀਂ ਪੋਜੀਸ਼ਨ ਨੂੰ ਸ਼ਾਰਟ ਕੀਤਾ ਹੋਇਆ। ਹੁਣ ਅਦਾਨੀ ਦੇ ਚਾਰਟ ਵੱਲ ਚੱਲਦੇ ਹਾਂ ਅਸੀਂ। ਇਸ ਵਿੱਚ ਅਸੀਂ ਜੇ ਚਾਰਟ ਇੱਥੇ ਤੱਕ ਚਲਾ ਗਿਆ ਤਾਂ ਅਸੀਂ ਇੱਥੋਂ ਪ੍ਰੋਫਿਟ ਬੁੱਕ ਕਰਨ ਦੀ ਸੋਚਾਂਗੇ। ਹਾਲਾਂਕਿ ਬਹੁਤਾ ਫਰਕ ਨਹੀਂ ਪੈਣਾ ਇਹਦੇ ਨਾਲ, ਕਿਉਂ ਨਾ ਹੀ ਬਹੁਤਾ ਪ੍ਰੋਫਿਟ ਹੋਣਾ ਹੈਗਾ ਤੇ ਨਾ ਹੀ ਬਹੁਤਾ ਲੋਸ ਹੋਣਾ। ਇਹ ਜਿਹੜੀ ਵੀਡੀਓ Live Trading ਦੀ, ਇੰਟਰਾਡੇ Live Trading ਦੀ, ਮੈਂ ਤੁਹਾਨੂੰ ਸਿਰਫ ਐਜੂਕੇਸ਼ਨ ਪਰਪਸ ਲਈ ਬਣਾਈ ਆ, ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਡਿੱਗਦੇ ਸਟਾਕ ਦੇ ਵਿੱਚ ਪੈਸਾ ਕਿੱਦਾਂ ਬਣਾਇਆ ਜਾਂਦਾ ਹੈ। ਜੇ ਤੁਸੀਂ ਵੀ ਕਿਸੇ ਮੇਰੇ ਭਰਾ ਨੇ ਇੰਟਰਾਡੇ ਟ੍ਰੇਡਰ ਕੋਈ ਵੀ ਮੰਨ ਲਓ ਜਾਂ swing trader ਸਿੱਖਣਾ ਚਾਹੁੰਦੇ ਆ ਜਾਂ ਇੰਟਰਾਡੇ ਟ੍ਰੇਡਰ, ਤਾਂ ਸਾਨੂੰ ਵੱਧ ਕੁਆਂਟੀਟੀ ਨਹੀਂ ਲੈਣੀ ਹੈਗੀ। ਸਿਰਫ ਛੋਟੀ ਕੁਆਂਟੀਟੀ ਨਾਲ ਇੱਕ ਪ੍ਰੋਸੈਸ ਨੂੰ ਫੋਲੋ ਕਰੋ ਵੀ ਪ੍ਰੋਸੈਸ ਕੰਮ ਕਿੱਦਾਂ ਕਰਦਾ ਆ ਸ਼ੇਅਰ ਮਾਰਕੀਟ ਦੇ ਵਿੱਚ। ਛੋਟੀ ਕੁਆਂਟੀਟੀ ਨਾਲ ਜਾਂ ਜਿਹੜੀ ਛੋਟੀ ਕੁਆਂਟੀਟੀ ਨਾਲ ਜਦੋਂ ਤੁਸੀਂ ਸਿੱਖੋਗੇ ਸ਼ੇਅਰ ਮਾਰਕੀਟ ਨੂੰ, ਨਾ ਤਾਂ ਤੁਹਾਨੂੰ ਬਹੁਤਾ ਪ੍ਰੋਫਿਟ ਹੋਣਾ, ਨਾ ਉਹਦੇ ਵਿੱਚ ਬਹੁਤਾ ਲੋਸ ਹੋਣਾ। ਤੁਸੀਂ ਉਸ ਨੂੰ ਬੜੇ ਵਧੀਆ ਢੰਗ ਨਾਲ ਸਿੱਖ ਸਕਦੇ ਹੋ। ਹੁਣ ਲਗਾਤਾਰ ਚਾਰਟ ਨੂੰ ਦੇਖ ਰਹੇ ਹੋ ਤੁਸੀਂ, ਕਿੱਥੇ ਗਈ ਦੀ ਕੈਂਡਲ ਘੁੰਮੀ ਜਾਂਦੀ ਹੈ। ਜਿਵੇਂ ਜਿਵੇਂ ਸਟਾਕ ਦੀ ਲਾਲ ਕੈਂਡਲ ਹੇਠਾਂ ਨੂੰ ਬਣਦੀ ਜਾਵੇਗੀ, ਉਸੇ ਤਰ੍ਹਾਂ ਸਾਡਾ ਇੱਥੇ ਪ੍ਰੋਫਿਟ ਬਣਦਾ ਜਾਵੇਗਾ, ਕਿਉਂਕਿ ਹਲੇ ਸਿਰਫ ਸਾਡਾ ਚੌਵੀ ਰੁਪਏ ਪ੍ਰੋਫਿਟ ਚੱਲ ਰਿਹਾ, ਤੀਹ ਕੁਆਂਟੀਟੀਆਂ ਦੀਆਂ ਸੈਲ ਕੀਤੀਆਂ ਹੋਈਆਂ ਨੇ। ਕੁਆਂਟੀਟੀ ਸੈਲ ਕਰਕੇ ਅਸੀਂ ਇਤਮਿਨਾਨ ਨਾਲ ਨਾ ਸਟਾਪ ਲੋਸ ਲਾ ਕੇ ਬਹਿ ਜਾਣਾ। ਜਾਂ ਤਾਂ ਸਟਾਪ ਲੋਸ ਹਿੱਟ ਹੋ ਗਿਆ ਜਾਂ ਸਾਡੇ ਟਾਰਗੇਟ ਤੱਕ ਆ ਜਾਵੇਗਾ।
ਜਾਨੂੰ ਅਸੀਂ ਹੋਰ ਸਟਾਕ ਦੇਖਦੇ ਹਾਂ, ਸਰਚ ਕਰਦੇ ਹਾਂ ਵੀ ਹੋਰ ਕਿਹੜੇ ਸਟਾਕ ਆ ਜਿਹੜੇ ਡਿੱਗ ਰਹੇ ਆ ਇਸ ਵੇਲੇ। ਡਿਫਾਲਟ ਕਰ ਦਿੰਦੇ ਆ ਇਹਨੂੰ, ਅਪਲਾਈ ਡਿਫਾਲਟ। ਇੱਕ ਤੁਹਾਨੂੰ ਆਦਤ ਪਾਣੀ ਚਾਹੀਦੀ ਹੈ ਕਿ ਮੋਬਾਈਲ ਦੇ ਉੱਤੇ ਟ੍ਰੇਡਿੰਗ ਕਰਨ ਦੇ ਨਾਲੋਂ ਬਿਹਤਰ ਆ ਕਿ ਤੁਸੀਂ ਲੈਪਟਾਪ ਦੇ ਉੱਤੇ ਕਰੋ, ਜਾਂ ਫਿਰ ਤੁਸੀਂ ਇਸ ਤਰ੍ਹਾਂ ਕਰ ਸਕਦੇ ਆ ਕਿ ਜੇ ਤਾਂ ਕੋਈ ਸਵਿੰਗ ਟ੍ਰੇਡਰ ਹੈਗਾ ਆ, ਉਹ ਲੈਪਟਾਪ ਦੇ ਉੱਤੇ ਆਪਣਾ ਚਾਰਟ ਐਨਾਲਿਸਿਸ ਕਰੇ ਤੇ ਕੁਆਂਟੀਟੀ ਆਪਣੀ ਫੋਨ ਐਪ ਦੇ ਉੱਤੇ ਹੀ ਲੈ ਸਕਦਾ ਆ। ਇੰਟਰਾਡੇ ਦੇ ਵਿੱਚ ਕੀ ਹੁੰਦਾ ਹੈ ਕਿ ਸਾਨੂੰ ਚਾਰਟ ਦੇਖਣੇ ਚਾਹੀਦੇ ਆ, ਕਿਉਂਕਿ ਜ਼ਰੋਦਾ ਦੇ ਵਿੱਚ ਜੇ ਆਪਾਂ ਕੋਈ ਵੀ ਟ੍ਰੇਡਿੰਗ ਐਪ ਯੂਜ਼ ਕਰਦੇ ਆ, ਅਸੀਂ ਉਹਦੀ ਪੋਜੀਸ਼ਨ ਦੇਖਾਂਗੇ ਜਾਂ ਫਿਰ ਚਾਰਟ ਦੇਖਾਂਗੇ। ਹੁਣ ਤੁਹਾਡੇ ਸਾਹਮਣੇ ਲੈਪਟਾਪ ਦੀ ਸਕਰੀਨ ਖੋਲੀ ਹੋਈ ਹੈ, ਮੈਂ ਇੱਥੇ ਅਸੀਂ ਕਲਿੱਕ ਕੀਤਾ, ਇਹ ਪੋਜੀਸ਼ਨ ਸਾਨੂੰ ਸ਼ੋ ਹੋ ਰਹੀ ਹੈ। ਇਸ ਨੂੰ ਕਲਿੱਕ ਕੀਤਾ, ਇਹ ਸਾਨੂੰ ਚਾਰਟ ਸ਼ੋ ਹੋ ਰਹੀ ਹੈ। ਸਭ ਕੁਝ ਆਪਣੇ ਸਾਹਮਣੇ ਆ। ਜੇਕਰ ਫੋਨ ਦੇ ਵਿੱਚ ਕਰਾਂਗੇ ਤਾਂ ਸਾਨੂੰ ਦੁਬਾਰਾ ਚਾਰਟ ਮਤਲਬ ਬਹੁਤ ਟਾਈਮ ਲੱਗ ਜਾਂਦਾ, ਉਸ ਵੇਲੇ ਤਾਂ ਸਟਾਕ ਵੇਲੇ ਸਾਡਾ ਸਟਾਪ ਲਾਸ ਹਿੱਟ ਵੀ ਕਰਾ ਦਿੰਦਾ ਆ ਜਾਂ ਲੋਸ ਹੋਣ ਦੀ ਜ਼ਿਆਦਾ ਸੰਭਾਵਨਾ ਰਹਿੰਦੀ ਉਹਦੇ ਵਿੱਚ। ਐਗਜ਼ੀਕਿਊਸ਼ਨ ਅਸੀਂ ਟ੍ਰੇਡਿੰਗ ਐਪ ਤੋਂ ਜ਼ਿਆਦਾ ਨਹੀਂ ਕਰ ਸਕਦੇ। ਜਿਹੜੀ ਐਗਜ਼ੀਕਿਊਸ਼ਨ ਸਾਡੀ ਬਣਦੀ ਹੈ ਕੁਇਕ ਡਿਸੀਜਨ ਲੈਣ ਦੀ, ਉਹ ਜੇਕਰ ਅਸੀਂ ਆਪਣਾ ਲੈਪਟਾਪ ਯੂਜ਼ ਕਰਦੇ ਹਾਂ ਟ੍ਰੇਡਿੰਗ ਦਾ, ਇੱਕ ਪਾਸੇ ਚਾਰਟ ਖੁੱਲਿਆ ਹੋਇਆ, ਦੂਜੇ ਪਾਸੇ ਸਾਡੀ ਪੋਜੀਸ਼ਨ ਚੱਲ ਰਹੀ ਹੈ, ਅਸੀਂ ਨਾਲ ਹੀ ਦੀ ਨਾਲ ਹੀ ਆਪਾਂ ਡਿਸੀਜਨ ਲੈ ਸਕਦੇ ਹਾਂ ਉਸ ਚੀਜ਼ ਦਾ ਕਿ ਹਾਂ ਵੀ ਆਹ ਚਾਰਟ ਉੱਪਰ ਨੂੰ ਜਾ ਰਿਹਾ, ਹਾਂ ਸਟਾਪ ਲੋਸ ਲੈਣਾ ਪੈ ਰਿਹਾ, ਸਟਾਪ ਲੋਸ ਲੈ ਲਈਏ। ਹੁਣ ਜੇਕਰ ਤੁਸੀਂ ਫੋਨ ਐਪ ਦੇ ਵਿੱਚ ਕਰਾਂਗੇ, ਤੁਸੀਂ ਪਹਿਲਾਂ ਪੋਜੀਸ਼ਨ ਦੇਖੋਗੇ, ਹਾਂ ਵੀ ਪੋਜੀਸ਼ਨ ਤੁਹਾਡੀ ਚੱਲ ਰਹੀ ਹੈ। ਦੂਜੇ ਪਾਸੇ ਜਦੋਂ ਤੁਸੀਂ ਚਾਰਟ ਉਹਦਾ ਓਪਨ ਕਰੋਗੇ, ਜਾਨੂੰ ਬਹੁਤ ਕਾਫੀ ਟਾਈਮ ਲੱਗ ਜਾਂਦਾ ਉਹਨੂੰ, ਤਾਂ ਕਰਕੇ ਕਈ ਵੇਲੇ ਚਾਰਟ ਖੋਲ੍ਹਦੇ ਖੋਲ੍ਹਦੇ ਹੀ ਕਈ ਵਾਰ ਬੜਾ ਲੋਸ ਹੋ ਜਾਂਦਾ ਆ। ਹੁਣ ਇਹ ਦੇਖ ਲਓ, ਅਦਾਨੀ ਐਂਟਰਟੇਨਮੈਂਟ ਦੀ ਪਹਿਲਾਂ ਅਸੀਂ ਇਸ ਕੈਂਡਲ ਦੇ ਉੱਤੇ ਸ਼ੋਰਟ ਕੀਤਾ ਸੀਗਾ, ਹੁਣ ਇਹਦੀ ਜਿਹੜੀ ਆ ਗ੍ਰੀਨ ਕੈਂਡਲ ਬਣ ਰਹੀ ਹੈ ਉੱਪਰ ਨੂੰ। ਜਿਵੇਂ ਜਿਵੇਂ ਇਹ ਕੈਂਡਲ ਉੱਪਰ ਨੂੰ ਬਣੇਗੀ, ਇੱਥੇ ਸਾਡਾ ਲੋਸ ਵਧੇਗਾ। ਆਹ ਲਓ ਪੋਜੀਸ਼ਨ ਦੇਖ ਸਕਦੇ ਤੁਸੀਂ, ਪੋਜੀਸ਼ਨ ਦੇ ਵਿੱਚ ਇਸ ਵੇਲੇ ਸਾਡਾ ਚੱਲ ਰਿਹਾ ਛਿਆਸੀ ਰੁਪਏ ਦਾ ਲੋਸ।
ਇਹ ਏਰੀਆ ਇਸਦਾ ਰੈਜ਼ਿਸਟੈਂਸ ਏਰੀਆ ਆ ਤੇ ਇੱਥੇ ਹੀ ਸਾਡਾ ਸਟਾਪ ਲੋਸ ਲੱਗਾ ਹੋਇਆ ਆ। ਜੇਕਰ ਮੇਰੇ ਭਰਾਵਾਂ ਨੂੰ, ਮੇਰੇ ਦੋਸਤਾਂ ਨੂੰ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਦਾ ਹੈ ਨਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਯਾਰ,
ਉਹਦੇ ਉਸ ਮੁੰਡੇ ਨੇ ਨਾ ਭਾਜੀ ਬਣਾਈ ਸੀ।
ਕਿਉਂਕਿ ਫਿਰ ਵੀਡੀਓ ਬਣਾਉਣ ਦਾ ਵੀ ਇੱਕ ਤਰ੍ਹਾਂ ਦਾ ਮੋਟੀਵੇਟਡ ਮਿਲਦਾ ਰਹਿੰਦਾ ਆ।
ਕੱਟਿਆ ਸੀਗਾ ਨਾ, ਉਹ ਟਕਵਾ ਸੀਗਾ।
ਜੇ ਸਟਾਕ ਸਾਡੇ ਪਹਿਲਾਂ ਥੋੜਾ ਧਿਆਨ ਦੇ ਵਿੱਚ ਆ ਜਾਂਦਾ ਤਾਂ ਅਸੀਂ ਪਤਾ ਕਿੱਥੋਂ ਕਰਨਾ ਸੀ ਇਹਨੂੰ, ਅਸੀਂ ਇਸ ਏਰੀਏ ਤੇ ਇਹਨੂੰ short sell ਕਰਨਾ ਸੀਗਾ, ਕਿਉਂਕਿ ਇਸ ਦਾ ਟਾਈਟ ਕੰਸੋਲੀਡੇਸ਼ਨ ਕੰਸੋਲੀਡੇਸ਼ਨ ਏਰੀਆ ਹੋਇਆ ਬਣਿਆ ਹੋਇਆ ਇਹ। ਇੱਥੇ ਸਾਡਾ ਸਟਾਪ ਲੋਸ ਵੀ ਘੱਟ ਹੋਣਾ ਸੀਗਾ ਤੇ ਇਸ ਵੇਲੇ ਅਸੀਂ ਪ੍ਰੋਫਿਟ ਦੇ ਵਿੱਚ ਵੀ ਹੋਣਾ ਸੀਗਾ, ਕਿਉਂਕਿ ਮੇਰਾ ਸੀਗਾ ਕਿ ਉਹ ਅੱਜ ਦਾ ਸੀਗਾ ਪੁਆਇੰਟ ਆਫ View ਕਿ ਅੱਜ ਵੀਡੀਓ ਦੇ ਵਿੱਚ ਦੱਸਿਆ ਜਾਵੇ ਕਿ short sell ਦੇ ਵਿੱਚ ਪੈਸਾ ਕਿੱਦਾਂ ਬਣਦੇ ਆ। ਉਹਦੀ ਉਦਾਹਰਨ ਹੀ ਸਰ ਮੈਂ ਦਿੱਤੀ ਸੀ ਤੁਹਾਨੂੰ। ਇਸ ਵੇਲੇ ਸਾਡਾ ਇਕਹੱਤਰ ਰੁਪਏ ਲੋਸ ਚੱਲ ਰਿਹਾ ਆ। ਜਿੱਥੇ ਮੈਂ ਟ੍ਰੈਂਡ ਲਾਈਨ ਡਰਾ ਕਰ ਰਿਹਾ ਆ, ਇਹ ਸਟਾਕ ਦੇ ਨਾ ਰੈਜ਼ਿਸਟੈਂਸ ਏਰੀਆ ਆ। ਵੀਡੀਓ ਸਾਡੀ ਦੇਖਦੇ ਦੇਖਦੇ ਬਹੁਤ ਬੜੀ ਬਣ ਜਾਣੀ ਹੈ ਜੇਕਰ ਤੁਸੀਂ ਦੇਖੀ ਜਾਓਗੇ।
ਕਿਉਂਕਿ ਇੰਟਰਾਡੇ ਦੇ ਵਿੱਚ ਇਸ ਤਰ੍ਹਾਂ ਹੀ ਪੇਸ਼ੈਂਸ ਰੱਖਣੀ ਪੈਣੀ ਤੁਹਾਨੂੰ, ਜਦ ਤੱਕ ਸਾਡਾ ਸਟਾਪ ਲੋਸ ਨਾ ਆਏ ਜਾਂ ਜਦ ਤੱਕ ਸਾਡਾ ਟਾਰਗੇਟ ਨਾ ਆਏ। ਹੁਣ ਦੇਖੋ ਅਸੀਂ ਕਿੰਨੇ ਵਜੇ ਇਹ ਟ੍ਰੇਡ ਲਿਆ ਸੀਗਾ। ਇਹ ਟ੍ਰੇਡ ਲਿਆ ਸੀਗਾ ਇੱਕ ਵੱਜ ਕੇ ਤੇਈ ਮਿੰਟ ਦੇ ਉੱਤੇ। ਤਕਰੀਬਨ ਤਕਰੀਬਨ ਸਾਨੂੰ ਦਸ ਮਿੰਟ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਟ੍ਰੇਡ ਲਏ ਨੂੰ। ਜੇ ਮਾਰਕੀਟ ਦੇ ਵਿੱਚ ਤੁਸੀਂ ਪਕੜ ਬਣਾਉਣਾ ਚਾਹੁੰਦੇ ਹੋ ਮੇਰੇ ਦੋਸਤੋ, ਇੱਕ ਆਦਤ ਤੁਹਾਨੂੰ ਬਣਾਉਣੀ ਪੈਣੀ ਆ ਡੇਲੀ ਤੌਰ ਦੇ ਉੱਤੇ ਘੰਟਾ ਜਾਂ ਅੱਧਾ ਘੰਟਾ ਰੋਜ਼ ਚਾਰਟ ਦੇਖੋ। ਪਹਿਲਾਂ ਡੇਲੀ ਟਾਈਮ ਫਰੇਮ ਦੇ ਵਿੱਚ ਚਾਰਟ ਦੇਖੋ ਜਾਂ ਵੀਕਲੀ ਦੇਖੋ ਜਾਂ ਮੰਥਲੀ ਟਾਈਮ ਫਰੇਮ ਦੇ ਵਿੱਚ ਦੇਖੋ। ਛੋਟੇ ਟਾਈਮ ਫਰੇਮ ਦੇਖਣਾ ਤੁਹਾਨੂੰ ਤਾਂ ਹੀ ਆਵੇਗਾ ਚਾਰਟ, ਜੇਕਰ ਤੁਸੀਂ ਪਹਿਲਾਂ ਡੇਲੀ ਦੇ ਟਾਈਮ ਫਰੇਮ ਦੇ ਉੱਤੇ ਜਾਂ ਵੀਕਲੀ ਜਾਂ ਮਹੀਨੇ ਦੇ ਟਾਈਮ ਫਰੇਮ ਦੇ ਉੱਤੇ ਚਾਰਟ ਐਨਾਲਿਸਿਸ ਬਿਹਤਰ ਢੰਗ ਨਾਲ ਕਰ ਸਕੋ ਤਾਂ। ਤੁਸੀਂ ਜਦੋਂ ਵੀ ਲਗਾਤਾਰ ਚਾਰਟ ਦੇਖਣਾ ਸ਼ੁਰੂ ਕਰੋਗੇ ਨਾ, ਤੁਹਾਨੂੰ ਕੋਈ ਨਾ ਕੋਈ ਚੀਜ਼ ਇਦਾਂ ਦੀ ਆ ਤੁਹਾਨੂੰ ਡੇਲੀ ਤੁਹਾਡੀ ਅੱਖਾਂ ਦੇ ਸਾਹਮਣੇ ਘੁੰਮੇਗੀ। ਜਦੋਂ ਇਸ ਤਰ੍ਹਾਂ ਦਾ ਚਾਰਟ ਪੈਟਰਨ ਜਿਹੜਾ ਆ ਲਗਾਤਾਰ ਬਣਦਾ ਤੁਹਾਨੂੰ ਦਿਖਾਈ ਦੇਵੇਗਾ, ਜੇ ਮੰਨ ਲਓ ਤੁਸੀਂ ਅੱਜ ਚਾਰਟ ਖੋਲ ਕੇ ਐਨਾਲਿਸਿਸ ਕਰਨ ਪੈ ਗਏ, ਉਹਦੇ ਬਾਅਦ ਦੂਜੇ ਦਿਨ ਫਿਰ ਦੇਖੇਗਾ, ਹੋ ਸਕਾ ਦੋ ਦਿਨ ਬਾਅਦ ਚ ਫਿਰ ਦੇਖੇ। ਜਦੋਂ ਚਾਰਟ ਦੇ ਉੱਤੇ ਇੱਕ ਸੇਮ ਚੀਜ਼ ਬਣਦੀ ਹੋਈ ਤੁਹਾਨੂੰ ਲਗਾਤਾਰ ਦਿਖ ਰਹੀ ਹੈ, ਉਸ ਦਾ ਮਤਲਬ ਆ ਇਹ ਤੁਹਾਡਾ ਇੱਕ ਸਿਸਟਮ ਬਣ ਗਿਆ, ਇੱਕ ਪ੍ਰੋਸੈਸ ਬਣ ਗਿਆ ਜਿਹੜਾ ਤੁਹਾਡੇ ਲਈ ਕੰਮ ਕਰੇਗਾ, ਜਿਹਦੇ ਤੁਸੀਂ ਜਿਹਦੇ ਉੱਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੇਡ ਲੈਣੀ ਆ। ਪ੍ਰੈਕਟਿਸ ਬਹੁਤ ਜ਼ਰੂਰੀ ਆ।
ਟ੍ਰੇਡ ਸਾਡਾ ਚੱਲੀ ਜਾ ਰਿਹਾ ਹੈ। ਨਾਲ ਦੀ ਨਾਲ ਜੇ ਮੰਨ ਲਓ ਤੁਸੀਂ ਟ੍ਰੇਡਿੰਗ ਸਿੱਖਦੇ ਮਤਲਬ ਕਰ ਵੀ ਰਹੇ ਆ, ਤੁਹਾਡਾ ਇਹ ਸ਼ੁਰੂਆਤੀ ਟਾਈਮ ਹੈ ਟ੍ਰੇਡਿੰਗ ਕਰਨ ਦਾ, ਇੱਕ ਆਦਤ ਪਾਓ ਵੀ ਕੋਈ ਨਾ ਕੋਈ ਕਿਤਾਬ ਪੜ੍ਹੀ ਜਾਈਏ ਟ੍ਰੇਡਿੰਗ ਦੇ ਸੰਬੰਧ ਵਿੱਚ। ਹਿੰਦੀ ਵਿੱਚ ਕਈ ਕਿਤਾਬਾਂ ਆਉਂਦੀਆਂ ਟੈਕਨੀਕਲ ਐਨਾਲਿਸਿਸ ਦੀਆਂ, ਉਹ ਤੁਸੀਂ ਜਿਹੜੀਆਂ ਪੜ੍ਹ ਸਕਦੇ ਆ। ਇੱਕ ਹੈਗੀ ਆ ਇੱਕ ਡਰਵਾਕਸ, ਨਿਕੋਲਸ ਡਰਵਾਕਸ ਦੀ ਇੱਕ ਕਿਤਾਬ ਹੈਗੀ ਆ। ਇੱਕ ਜਿਹੜੀ ਕਿਤਾਬ ਉਹ ਹੈਗੀ ਇੱਕ ਸਟੋਰੀ ਟਾਈਪ ਆ, ਜਿਹਦੇ ਵਿੱਚ ਉਹ ਉਹ ਬੰਦੇ ਨੇ ਦੱਸਿਆ ਵੀ ਕਿਵੇਂ ਵੀ ਉਹਨੇ, ਉਹ ਇੱਕ ਡਾਂਸਰ ਸੀਗਾ, ਉਹ ਵਿਦੇਸ਼ਾਂ ਦੇ ਵਿੱਚ ਘੁੰਮਦਾ ਰਿਹਾ, ਵਿਦੇਸ਼ਾਂ ਦੇ ਵਿੱਚ ਘੁੰਮਣ ਦੇ ਨਾਲ ਨਾਲ ਉਹਨੇ ਕਿਵੇਂ ਪੈਸੇ ਕਮਾਏ ਸ਼ੇਅਰ ਮਾਰਕੀਟ ਤੋਂ। ਉਹ ਬਹੁਤ ਵਧੀਆ ਕਿਤਾਬ ਆ, ਬੋਰ ਨਹੀਂ ਕਰਦੀ ਹੈਗੀ। ਉਸ ਦੇ ਵਿੱਚ ਉਸ ਬੰਦੇ ਨੇ ਆਪਣੀ ਇੱਕ ਤਰ੍ਹਾਂ ਦੀ ਸ਼ੇਅਰ ਮਾਰਕੀਟ ਦੀ ਸਾਰੀ ਦਾਸਤਾਨ ਦੱਸੀ ਹੋਈ ਆ ਕਿ ਉਹ ਕੀ ਪ੍ਰੋਸੈਸ ਅਪਣਾਉਂਦਾ ਸੀਗਾ। ਜਦੋਂ ਵੀ ਤੁਸੀਂ ਕੋਈ ਕਿਤਾਬ ਪੜ੍ਹਦੇ ਨਾ, ਉਹਦੇ ਵਿੱਚ ਸਾਰੀ ਕਿਤਾਬ ਤੁਹਾਡੇ ਮਤਲਬ ਦੀ ਨਹੀਂ ਹੁੰਦੀ, ਉਸ ਦੇ ਵਿੱਚ ਕੋਈ ਨਾ ਕੋਈ ਤੁਹਾਨੂੰ ਇੱਕ ਅਜਿਹੀ ਚੀਜ਼ ਮਿਲੇਗੀ ਜੋ ਤੁਹਾਡੇ ਮਤਲਬ ਦੀ ਹੋਵੇਗੀ। ਆ ਲਓ ਜੀ, ਹੁਣ ਸਟਾਕ ਦੀ ਜਿਹੜੀ ਕੈਂਡਲ ਵਾ ਹੇਠਾਂ ਨੂੰ ਆਉਣੀ ਸ਼ੁਰੂ ਹੋ ਗਈ, ਫਿਰ ਰੈੱਡ ਕੈਂਡਲ ਬਣਨੀ ਸ਼ੁਰੂ ਹੋ ਗਈ ਆ। ਸਾਡਾ ਕੀ ਨਜ਼ਰੀਆ, ਜੇ ਮੰਨ ਲਓ ਇੱਥੇ ਤੱਕ ਟੱਚ ਕਰ ਜਵੇ, ਅਸੀਂ ਪ੍ਰੋਫਿਟ ਲੈ ਕੇ ਨਿਕਲ ਜਾਣਾ। ਮੇਰਾ ਮਕਸਦ ਸਿਰਫ ਅੱਜ ਦਾ ਕੋਈ ਪ੍ਰੋਫਿਟ ਲੋਸ ਦਿਖਾਉਣ ਦਾ ਨਹੀਂ ਸੀਗਾ, ਮੇਰਾ ਮਕਸਦ ਤਾਂ ਸਿਰਫ ਇਹ ਸੀਗਾ ਇੱਕ ਪ੍ਰੋਸੈਸ ਦੇ ਢੰਗ ਨਾਲ, ਕਿਉਂਕਿ ਮੈਂ ਕੋਈ ਵੀ ਸਟਾਕ ਲੈ ਕੇ ਉਹਨੂੰ ਸੈਲ ਕਰਕੇ ਤੁਹਾਨੂੰ ਦਿਖਾ ਸਕਦਾ ਸੀਗਾ। ਪ੍ਰੋਸੈਸ ਬਾਈ ਪ੍ਰੋਸੈਸ ਨੂੰ ਅਪਣਾ ਕੇ ਅਸੀਂ ਕਿੱਦਾਂ ਸਟਾਕ ਸੈਲ ਕਰ ਸਕਦੇ ਹਾਂ, ਉਹ ਦੱਸਣਾ ਜ਼ਰੂਰੀ ਸੀਗਾ। ਨਹੀਂ ਤਾਂ ਵਿੰਗਾ ਟੇਢਾ ਟ੍ਰੇਡ ਲੈ ਕੇ ਮੈਂ ਆਪਣੀ ਵੀਡੀਓ ਪੰਜ ਮਿੰਟ ਦੇ ਵਿੱਚ ਹੀ ਖਤਮ ਕਰ ਸਕਦਾ ਸੀਗਾ। ਇਹ ਨਿੱਕੀ ਨਿੱਕੀਆਂ ਜਿਹੜੀਆਂ ਕੈਂਡਲਾਂ ਇਹ ਬਣ ਜਿਹੜੀ ਫਲਕਚੁਏਟ ਹੋ ਰਹੀਆਂ ਨਾ, ਇਹ ਇੱਦਾਂ ਹੀ ਹਾਰਟ ਬੀਟ ਦੇ ਉੱਤੇ ਅਸਰ ਪਾਉਂਦੀਆਂ। ਜੇਕਰ ਤੁਸੀਂ ਇਹਨਾਂ ਨੂੰ ਕੰਟਰੋਲ ਕਰਨਾ ਸਿੱਖ ਗਏ, ਤੁਸੀਂ ਇੰਟਰਾਡੇ ਵਿੱਚ ਵੀ ਤਾਂ ਹੀ ਮਹਾਰਤ ਮਹਾਰਤ ਜਿਹੜੀ ਆ ਆਪਣੀ ਕਿਆ ਕਹਿੰਦੇ ਹੁੰਦੇ ਮਹਾਰਤ ਹਾਸਲ ਕਰ ਸਕਦੇ ਆ। ਕਿਉਂਕਿ ਮੈਂ ਕਰਦਾ ਹੈਗਾ ਇੱਕ ਤਰ੍ਹਾਂ ਦੀ ਪੀਸਫੁਲੀ investment, ਮੈਂ ਕਰਦਾ swing trading. ਇੱਕ ਟਾਈਮ ਆਉਣ ਦਿਓ, ਮੈਂ ਤੁਹਾਨੂੰ ਟਰਮੀਨਲ ਦੇ ਉੱਤੇ ਲਾਈਵ ਦਿਖਾਊਂਗਾ ਕਿ ਮੈਂ ਅਗਸਤ ਵੀਹ ਸੌ ਤੇਈ ਤੋਂ ਮੈਂ swing trading ਜਿਹੜੀ ਪ੍ਰੋਪਰ ਰੂਲ ਬੇਸਡ ਜਿਹੜੀ ਟ੍ਰੇਡਿੰਗ ਹੈ ਮੈਂ ਸ਼ੁਰੂ ਕੀਤੀ ਸੀਗੀ। swing trading ਦੇ ਇੱਕ ਸਾਲ ਦੇ ਵਿੱਚ ਹੀ ਜਿਹੜਾ ਮੈਂ ਸਾਢੇ ਤਿੰਨ ਚਾਰ ਸਾਲ ਦੇ ਵਿੱਚ ਆਪਸ਼ਨ ਤੋਂ ਕੀਤਾ ਹੋਇਆ ਲੋਸ ਸੀਗਾ, ਉਹ ਸਾਰਾ ਰਿਕਵਰ ਕਰ ਲਿਆ ਆ।
ਤਾਂ ਕਰਕੇ ਜ਼ਰੂਰੀ ਨਹੀਂ ਹੈਗਾ ਕਿ ਆਪਸ਼ਨ ਦੇ ਵਿੱਚ ਹੀ ਪੈਸੇ ਬਣਦੇ ਆ ਜਾਂ ਇੰਟਰਾਡੇ ਵਿੱਚ ਹੀ ਪੈਸੇ ਬਣਦੇ ਆ। ਜੇ ਤੁਹਾਨੂੰ ਕਿਸੇ ਵੀ ਚੀਜ਼ ਦਾ ਪ੍ਰੋਸੈਸ ਬਣ ਗਿਆ, ਹਰੇਕ ਚੀਜ਼ ਦੇ ਵਿੱਚ ਹੀ ਪੈਸੇ ਬਣਦੇ ਆ। ਚਾਹ ਵੇਚਣੇ ਵਾਲਾ ਵੀ ਪੈਸੇ ਕਮਾਉਂਦਾ ਤੇ ਗੋਲ ਗੱਪੇ ਵੇਚਣੇ ਵਾਲਾ ਵੀ। ਮਸਲਾ ਸਿਰਫ ਪੈਸੇ ਦਾ, ਪੈਸੇ ਬਣਨੇ ਚਾਹੀਦੇ ਆ, ਚੀਜ਼ ਕੋਈ ਵੀ ਹੋਵੇ। ਮੈਂ ਤਾਂ swing trading ਬਹੁਤ ਵਧੀਆ ਲੱਗਦੀ ਆ। ਜਦੋਂ ਮੈਂ ਚਾਰਟ ਐਨਾਲਿਸਿਸ ਕਰਦਾ ਹੁੰਦਾ, ਮੇਰਾ ਇੱਕ ਅਲੱਗ ਤਰ੍ਹਾਂ ਦਾ ਹੀ ਫੀਲਿੰਗ ਆਉਂਦੀ ਹੁੰਦੀ ਆ। ਕੋਈ ਵੀ ਚੀਜ਼ ਜਿਹੜੀ ਅਸੀਂ ਮਜਬੂਰੀ ਵਿੱਚ ਕਰਦੇ ਨਾ, ਉਹ ਸਾਨੂੰ ਸਫਲਤਾ ਨਹੀਂ ਦਿੰਦੀ ਹੈਗੀ। ਜੇਕਰ ਤੁਸੀਂ ਸ਼ੇਅਰ ਮਾਰਕੀਟ ਨੂੰ ਐ ਪ੍ਰੋਫੈਸ਼ਨਲ ਢੰਗ ਨਾਲ, ਸ਼ੌਂਕ ਨਾਲ, ਐ ਮਸਤ ਹੋ ਕੇ ਅਪਣਾਉਂਦੇ ਨਾ, ਇੱਕ ਨਾ ਇੱਕ ਦਿਨ ਤੁਹਾਨੂੰ ਇਹ ਇੰਨੇ ਕੁ ਪੈਸੇ ਦੇ ਕੇ ਜਾਊਗੀ, ਭੁੱਲ ਜਾਓਗੇ। ਕਿਉਂਕਿ ਮੈਂ ਤਾਂ ਪ੍ਰੈਕਟੀਕਲ ਦੇਖ ਰਿਹਾ, ਮੈਂ ਪਹਿਲਾਂ ਤਿੰਨ ਚਾਰ ਸਾਲ ਦੇ ਵਿੱਚ ਲਗਾਤਾਰ ਲੋਸ ਦੇ ਵਿੱਚ ਸੀਗਾ। ਇੱਕ ਲੱਖ ਅੱਸੀ ਹਜ਼ਾਰ ਤੋਂ ਵੀ ਉੱਪਰ ਦਾ ਲੋਸ ਕੀਤਾ ਹੋਇਆ ਮੈਂ option trading ਦੇ ਵਿੱਚ। ਹੁਣ ਇਹ ਦੇਖ ਲਓ, ਲਗਾਤਾਰ ਦੇਖੋ ਕਿੰਨਾ ਪੇਸ਼ੈਂਸ ਤੇ ਜਿਹੜਾ ਸਾਡਾ ਸਟਾਕ ਆ, ਕਿਵੇਂ ਪੇਸ਼ੈਂਸ ਰੱਖਣੀ ਪੈਂਦੀ ਹੈ। ਇਸ ਵੇਲੇ ਤਿੰਨ ਰੁਪਏ ਨੱਬੇ ਪੈਸੇ, ਕਦੇ ਛੇ ਰੁਪਏ ਹੀ ਪ੍ਰੋਫਿਟ ਚੱਲ ਰਿਹਾ, ਹੁਣ ਤੇਈ ਰੁਪਏ ਲੋਸ ਹੋ ਗਿਆ। ਚਲੋ ਛੱਡੋ, ਇਸ ਤਰ੍ਹਾਂ ਕਰਦੇ ਹਾਂ ਕਿ ਹੁਣ ਟ੍ਰੇਡ ਨੂੰ ਕਰਦੇ ਹਾਂ ਕਲੋਜ਼, ਕਿਉਂਕਿ ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਅਸੀਂ short sell ਦੇ ਵਿੱਚੋਂ, ਡਿੱਗਦੇ ਹੋਏ ਸਟਾਕ ਦੇ ਵਿੱਚੋਂ ਪੈਸਾ ਕਿੱਦਾਂ ਕਮਾਈਏ, ਉਹਦੇ ਵਿੱਚ ਐਂਟਰੀ ਕਿੱਦਾਂ ਕਰੀਏ। ਉਹ ਸਾਡਾ ਮਕਸਦ ਹੋ ਗਿਆ ਪੂਰਾ। ਚਲੋ ਐਗਜ਼ਿਟ ਕਰ ਦਿੰਦੇ ਹਾਂ ਟ੍ਰੇਡ ਨੂੰ। ਹੁਣ ਜਿਵੇਂ ਕਿ ਹੁਣ ਐਗਜ਼ਿਟ ਕਰਨ ਲੱਗੇ, ਮੈਂ ਤੁਹਾਨੂੰ ਦੱਸਦਾ ਹਾਂ। ਆ ਲਓ, ਪਹਿਲਾਂ ਕੀ ਕੀਤਾ ਸੀ ਅਸੀਂ? ਸਟਾਕ ਨੂੰ ਸੈਲ ਕੀਤਾ ਸੀ। ਹੁਣ ਕੀ ਕਰਾਂਗੇ? ਜਦੋਂ ਇਸ ਸਟਾਕ ਦੇ ਵਿੱਚ ਐਂਟਰੀ ਅਸੀਂ ਖਤਮ ਕਰਨੀ ਹੈ, ਮਤਲਬ ਕੁਆਂਟੀਟੀ ਕੱਢ ਦੇਣੀ ਅਸੀਂ, ਜੋ ਵੀ ਪ੍ਰੋਫਿਟ ਲੋਸ ਬੁੱਕ ਕਰਨਾ ਹੈ, ਹੁਣ ਅਸੀਂ ਬਾਈ ਕਰਨਾ ਹੈ। ਫਿਰ ਕੀ ਹੋ ਜਾਣੀ? ਸਾਡੀ ਜਿਹੜੀ ਜਿੰਨੀ ਵੀ ਲਈ ਉਹ ਕੁਆਂਟੀਟੀ ਆ, ਉਹ ਸਾਰੀ ਐਗਜ਼ਿਟ ਹੋ ਜਾਣੀ ਇਹਦੇ ਵਿੱਚ। ਆ ਲਓ, ਅਸੀਂ ਬਾਈ ਬਟਨ ਦੱਬਦੇ ਹਾਂ, ਖਤਮ। ਕਿੰਨਾ ਲੋਸ ਹੋਇਆ ਪੋਜੀਸ਼ਨ ਦੇ ਵਿੱਚ? ਉਨਾਹਠ ਰੁਪਏ ਦਾ। ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਆਸ ਆ ਕਿ ਤੁਹਾਨੂੰ ਇਹ ਜਿਹੜੀ Live Trading ਵਾ, ਜਿਹੜੀ ਤੁਹਾਨੂੰ short sell ਦੇ ਵਿੱਚ ਇਹ ਕਰਕੇ ਦਿਖਾਈ ਕਿ short sell ਦੇ ਵਿੱਚੋਂ ਪੈਸਾ ਕਿਵੇਂ ਬਣਾਇਆ ਜਾਂਦਾ ਆ, ਆਸ ਆ ਕਿ ਤੁਹਾਨੂੰ ਸਮਝ ਆ ਗਿਆ ਹੋਵੇਗਾ ਕਿ ਜਦੋਂ ਵੀ ਕੋਈ ਕੁਆਂਟੀਟੀ ਕਿਸੇ ਸ਼ੇਅਰ ਨੂੰ short sell ਕਰਨਾ ਹੈ, ਕਿਵੇਂ ਕਰਨਾ ਹੈ।
ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਹੀ ਬੰਦ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਤੇ ਧੰਨਵਾਦ ਸਾਰਿਆਂ ਦਾ। ਅਗਲੀ ਵੀਡੀਓ ਦੇ ਵਿੱਚ ਮਿਲਾਂਗੇ।